ਅੱਜ ਦੀ ਵੀਡੀਓ ਦੇ ਵਿੱਚ ਆਪਣੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਕੀਤਾ ਜਾਂਦਾ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ ਮੱਕੀ ਦੀ ਫਸਲ ਦੇ ਤਾਜ਼ਾ ਰੇਟ ਕੀ ਹਨ। ਜੇ ਤੁਸੀਂ ਵੀ ਮੱਕੀ ਦੀ ਫਸਲ ਵੇਚਣ ਜਾਂ ਖਰੀਦਣ ਬਾਰੇ ਸੋਚ ਰਹੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ। ਜਿਵੇਂ ਕਿ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਪੰਜਾਬ ਦੀਆਂ ਮੁੱਖ ਮੰਡੀਆਂ ਜਿਨ੍ਹਾਂ ਦੇ ਵਿੱਚ ਤਾਜ਼ਾ ਰੇਟ ਅੱਜ ਦੇ, ਜਿਵੇਂ ਕਿ ਅਮਲੋਹ ਮੰਡੀ ਦੀ ਗੱਲ ਕਰੀਏ ਤਾਂ ਉੱਨੀ ਸੌ ਤੋਂ ਲੈ ਕੇ ਦੋ ਹਜ਼ਾਰ ਰੁਪਈਏ ਪ੍ਰਤੀ ਕੁਇੰਟਲ, ਮਜੀਠਾ ਮੰਡੀ ਦੇ ਵਿੱਚ ਇੱਕੀ ਸੌ ਪੈਂਤੀ, ਜਲੰਧਰ ਸਿਟੀ ਦੇ ਵਿੱਚ ਪੰਦਰਾਂ ਸੌ ਤੋਂ ਲੈ ਕੇ ਸੋਲਾਂ ਸੌ, ਅਹਿਮਦਗੜ੍ਹ ਮੰਡੀ ਇੱਕੀ ਸੌ ਪੰਦਰਾਂ ਰੁਪਈਏ, ਰਾਜਪੁਰਾ ਮੰਡੀ ਇੱਕੀ ਸੌ ਤੋਂ ਲੈ ਕੇ ਚੌਵੀ ਸੌ ਰੁਪਈਏ ਤੱਕ ਅਤੇ ਘੱਟ ਤੋਂ ਘੱਟ ਬਾਈ ਸੌ ਸਤਾਹਠ ਰੁਪਈਏ। ਅਤੇ ਚੰਡੀਗੜ੍ਹ ਮੰਡੀ ਦੀ ਗੱਲ ਕਰੀਏ ਅਠਾਰਾਂ ਸੌ, ਸਾਢੇ ਅਠਾਰਾਂ ਸੌ ਰੁਪਈਏ ਅਤੇ ਤੇਈ ਸੌ ਪੱਚੀ ਰੁਪਈਏ ਲਾਸਟ ਰੇਟ ਜਿਹੜਾ ਵਿਕਿਆ ਉੱਥੇ। ਅਤੇ ਨਾਲ ਹੀ ਆਪਾਂ ਬਰਨਾਲਾ ਮੰਡੀ ਦੀ ਗੱਲ ਕਰਦੇ ਹਾਂ ਤਾਂ ਸੁੱਕੀ ਮੱਕੀ ਦਾ ਰੇਟ ਸੋਲਾਂ ਸੌ ਤੋਂ ਲੈ ਕੇ ਅਠਾਰਾਂ ਸੌ ਅਤੇ ਗਿੱਲੀ ਮੱਕੀ ਦਾ ਰੇਟ ਬਾਰਾਂ ਸੌ ਤੋਂ ਲੈ ਕੇ ਤੇਰ੍ਹਾਂ ਸੌ। ਨਾਭਾ ਮੰਡੀ ਦੀ ਗੱਲ ਕਰੀਏ, ਉੱਥੇ ਗਿੱਲੀ ਮੱਕੀ ਦਾ ਰੇਟ ਸਾਢੇ ਬਾਰਾਂ ਸੌ ਤੋਂ ਤੇਰ੍ਹਾਂ ਸੌ, ਸੁੱਕੀ ਮੱਕੀ ਦਾ ਰੇਟ ਇੱਕੀ ਸੌ ਤੋਂ ਬਾਈ ਸੌ ਰੁਪਈਏ। ਅਤੇ ਤਰਨ ਤਾਰਨ ਮੰਡੀ ਦੀ ਗੱਲ ਕਰੀਏ, ਉੱਥੇ ਗਿੱਲੀ ਮੱਕੀ ਦਾ ਰੇਟ ਸਾਢੇ ਤੇਰ੍ਹਾਂ ਸੌ ਤੋਂ ਲੈ ਕੇ ਪੰਦਰਾਂ ਸੌ ਤੱਕ ਅਤੇ ਸੁੱਕੀ ਮੱਕੀ ਦਾ ਰੇਟ ਦੋ ਹਜ਼ਾਰ ਤੋਂ ਲੈ ਕੇ ਦੋ ਬਾਈ ਸੌ ਰੁਪਈਏ ਤੱਕ। ਅਤੇ ਇਸ ਦੇ ਨਾਲ ਹੀ ਆਪਾਂ ਸੁਨਾਮ ਮੰਡੀ ਦੀ ਗੱਲ ਕਰੀਏ ਤਾਂ ਉੱਥੇ ਸੁੱਕੀ ਮੱਕੀ ਅਠਾਰਾਂ ਸੌ ਤੋਂ ਸਾਢੇ ਅਠਾਰਾਂ ਸੌ, ਗਿੱਲੀ ਮੱਕੀ ਤੇਰ੍ਹਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਈਏ ਤੱਕ ਪ੍ਰਤੀ ਕੁਇੰਟਲ ਵਿਕੀ ਆ। ਸਭ ਤੋਂ ਵੱਧ ਰੇਟ ਦੀ ਗੱਲ ਕਰੀਏ ਅਤੇ ਜਾਂ ਘੱਟ ਦੀ ਗੱਲ ਕਰੀਏ, ਜਿਵੇਂ ਕਿ ਰਾਜਪੁਰਾ ਅਤੇ ਮਜੀਠਾ ਮੰਡੀ ਦੇ ਵਿੱਚ ਸਭ ਤੋਂ ਵੱਧ ਰੇਟ ਰਿਹਾ ਚੌਵੀ ਸੌ ਰੁਪਈਏ ਅਤੇ ਘੱਟ ਤੋਂ ਘੱਟ ਦੇਖਣ ਨੂੰ ਗੱਲ ਕਰੀਏ ਤਾਂ ਆਪਾਂ ਕੁਰਾਲੀ ਮੰਡੀ ਅਤੇ ਜਲੰਧਰ ਦੀ ਗੱਲ ਕਰਦੇ ਹਾਂ, ਉੱਥੇ ਛੋਟੀਆਂ ਮੰਡੀਆਂ ਦੇ ਵਿੱਚ ਆਉਂਦੀਆਂ ਨੇ ਇਹ, ਤਾਂ ਉੱਥੇ ਬਾਰਾਂ ਸੌ ਤੋਂ ਲੈ ਕੇ ਪੰਦਰਾਂ ਸੌ ਰੁਪਈਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਰਿਹਾ। ਇਸ ਦਾ ਮਤਲਬ ਹੈ ਕਿ ਤੁਸੀਂ ਆਪਣੀ ਮੱਕੀ ਉਹਨਾਂ ਮੰਡੀਆਂ ਦੇ ਵਿੱਚ ਵੇਚੋ ਜਿੱਥੇ ਰੇਟ ਆਪਾਂ ਨੂੰ ਜ਼ਿਆਦਾ ਮਿਲਦੇ ਹਨ। ਅਤੇ ਮੱਕੀਆਂ ਦੇ ਆਪਾਂ ਰੇਟ ਦੀ ਘਟਣ ਜਾਂ ਵਧਣ ਦੀ ਗੱਲ ਕਰੀਏ ਵੀ ਕੀ ਅਸਰ ਪੈ ਸਕਦਾ, ਕਿਹੜੇ ਕਾਰਨ ਹੋ ਸਕਦੇ ਨੇ, ਜਿਵੇਂ ਕਿ ਸਭ ਤੋਂ ਪਹਿਲਾਂ ਮੌਸਮ ਜਾਂ ਮੌਸਮ ਦੇ ਵਿੱਚ ਤਬਦੀਲੀ ਆਉਣ ਦੇ ਨਾਲ ਵੀ ਰੇਟਾਂ ਦੇ ਵਿੱਚ ਫਰਕ ਪੈ ਜਾਂਦਾ ਅਤੇ ਦੂਜੇ ਨੰਬਰ 'ਤੇ ਸਪਲਾਈ ਦੀ ਮੰਗ ਘਟਣ ਵਧਣ ਨਾਲ ਫਰਕ ਪੈ ਜਾਂਦਾ। ਤੀਜੇ ਨੰਬਰ 'ਤੇ ਨਜ਼ਦੀਕੀ ਆਪਣੀਆਂ ਆਟਾ ਚੱਕੀਆਂ ਜਾਂ ਫੀਡ ਮਿੱਲਾਂ ਦੀ ਲੋੜ ਅਨੁਸਾਰ ਵੀ ਰੇਟਾਂ ਦੇ ਉੱਪਰ ਫਰਕ ਪੈ ਜਾਂਦਾ। ਅਤੇ ਲਾਸਟ 'ਤੇ ਚੌਥੇ ਨੰਬਰ 'ਤੇ ਆਪਾਂ ਗੱਲ ਕਰੀਏ, ਜੋ ਸਰਕਾਰ ਦੀਆਂ ਨੀਤੀਆਂ ਨੇ ਚੰਗੀਆਂ ਮਾੜੀਆਂ ਹੋਣ ਦੇ ਨਾਲ ਵੀ ਰੇਟਾਂ ਦੇ ਵਿੱਚ ਫਰਕ ਪੈ ਜਾਂਦਾ ਅਤੇ ਜਿਹੜੇ ਇਸ ਕਰਕੇ ਰੇਟ ਨੇ ਇੱਕ ਹਫ਼ਤੇ ਦੇ ਵਿੱਚ ਬਦਲਦੇ ਰਹਿੰਦੇ ਨੇ, ਘਟਦੇ ਵੱਧਦੇ ਰਹਿੰਦੇ ਨੇ। ਬਾਕੀ ਆਪਣੀ ਇਹੀ ਕੋਸ਼ਿਸ਼ ਹੁੰਦੀ ਆ ਕਿ ਆਪਾਂ ਹਮੇਸ਼ਾ ਤੁਹਾਨੂੰ ਤਾਜ਼ਾ ਅਤੇ ਸਹੀ ਜਾਣਕਾਰੀ ਦਈਏ ਤਾਂ ਜੋ ਤੁਹਾਨੂੰ ਸਹੀ ਰੇਟਾਂ ਦਾ ਪਤਾ ਲੱਗ ਸਕੇ। ਤੁਸੀਂ ਕਿਹੜੀ ਮੰਡੀ ਦੇ ਵਿੱਚੋਂ ਮ ਮੱਕੀ ਵੇਚ ਰਹੇ ਹੋ ਅਤੇ ਉੱਥੇ ਕੀ ਰੇਟ ਚੱਲ ਰਿਹਾ, ਕਮੈਂਟ ਕਰਕੇ ਆਪਾਂ ਨੂੰ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ।